ਲੇਖਕ-ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪੁਲਾੜ ਦਾ ਤੀਸਰਾ ਭਾਗ। ਰਾਜ ਨੇ ਪੂਰਾ ਹਫ਼ਤਾ ਚਰਨ ਨੂੰ ਉਡੀਕਿਆ, ਪਰ ਉਹ ਨਾ ਆਇਆ ਤੇ ਨਾ ਹੀ ਕੋਈ ਚਿੱਠੀ ਆਈ। ਰਾਜ ਇਸ ਸਿੱਟੇ 'ਤੇ ਪੁੱਜੀ, ਜ਼ਰੂਰ ਚਰਨ ਨੂੰ ਮੇਰੀ ਚਿੱਠੀ ਨਹੀਂ ਮਿਲੀ। ਨਹੀਂ, ਕੋਈ ਵਜ੍ਹਾ ਨਹੀਂ ਸੀ। ਮੈਂ ਸੜ ਰਹੀ ਹੁੰਦੀ ਤੇ ਉਹ ਪਾਣੀ ਪਾਉਣ ਨਾ ਆਉਂਦਾ। ਮੈਂ ਮਰਦੀ ਹੁੰਦੀ ਤਾਂ ਉਹ ਆ ਕੇ ਵੇਖਦਾ ਵੀ ਨਾ। ਇਹ ਵੀ ਹੋ ਸਕਦਾ ਹੈ ਕਿ ਚਿੱਠੀ ਫੜੀ ਗਈ ਹੋਵੇ। ਹਾਏ ਰੱਬਾ, ਅਜਿਹਾ ਨਾ ਹੋਵੇ। ਹਾਂ, ਪਰ। ਇੱਕਦਮ ਉਸਦੇ ਚਿਹਰੇ 'ਤੇ ਪ੍ਰਭਾਤ ਵਰਗੀ ਲਾਲੀ ਫੈਲ ਗਈ। ਜੇ ਫੜੀ ਜਾਵੇ, ਬੀਹਲੇ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਤੇ ਗੱਲ ਖਿੱਲਰ ਕੇ ਉਹਨਾਂ ਬੁੱਚੜਾਂ ਕੋਲ ਵੀ ਚਲੀ ਜਾਵੇ। ਮੈਂ ਚਰਨ ਨੂੰ ਪਿਆਰ ਕਰਦੀ ਹਾਂ। ਫਿਰ ਉਹ ਜ਼ਰੂਰ ਮੈਨੂੰ ਨਫ਼ਰਤ ਕਰਨ, ਬਦਚਲਣ ਸਮਝਣ, ਕਦੇ ਮੇਰੇ ਸਾਕ ਲੈਣ ਲਈ ਤਿਆਰ ਨਾ ਹੋਣ। ਹੋਰ ਵੀ ਕੋਈ ਹਿੰਮਤ ਨਾ ਕਰੇ। ਸ਼ਾਇਦ ਚਿੱਠੀ ਨਾ ਫੜੀ ਗਈ ਹੋਵੇ। ਮੈਂ ਆਪ ਕਿਉਂ ਨਾ ਪਾਲ ਨੂੰ ਸਾਫ਼ ਲਿਖ ਦੇਵਾਂ। ਪਰਛਾਵੇਂ ਨੂੰ ਫੜਨ ਦਾ ਯਤਨ ਨਾ ਕਰ, ਖ਼ਬਰੇ ਪਾਲ ਦੇ ਮਨ ਮਿਹਰ ਆ ਜਾਵੇ। ਇੱਕ ਪਲ ਪਾਲ ਦੀ ਸ਼ਕਲ ਉਸਨੂੰ ਮਿਹਰਬਾਨ ਲੱਗੀ, ਪਰ ਪਾਲ ਤਾਂ ਬਦਲਾ ਲੈਣ ਲਈ ਕਰ ਰਿਹਾ ਏ। ਉਹ ਤਰਸ ਨਹੀਂ ਖਾਵੇਗਾ, ਕਸਾਈ। ਮੈਨੂੰ ਇਸ ਤਰ੍ਹਾਂ ਸੋਚਾਂ ਵਿੱਚ ਨਹੀਂ ਖਪਣਾ ਚਾਹੀਦਾ। ਜੋ ਕਰਨਾ ਹੈ, ਕਰਨਾ ਚਾਹੀਦਾ ਹੈ। ਚਰਨ ਆਵੇ ਵੀ ਹੋਰ ਚਿੱਠੀ ਲਿਖਾਂ। ਨਹੀਂ, ਉਡੀਕ ਕਰਾਂ। ਨਹੀਂ, ਨਹੀਂ। ਅਗਲੇ ਦਿਨ ਰਾਜ ਆਪਣੇ ਪਿੰਡ ਸੀ। ਉਹ 10 ਦਿਨਾਂ ਵਿੱਚ ਹੀ ਅੱਧੀ ਹੋ ਗਈ। ਉਸ ਦੀ ਮਾਂ ਨੇ ਮਹਿਸੂਸ ਕੀਤਾ, ਕੁੜੀ ਇਸ ਤਰ੍ਹਾਂ ਤਾਂ ਮਹੀਨਾ ਭਰ ਨਹੀਂ ਜੀਵੇਗੀ। ਉਸ ਨੂੰ ਘੁੱਟ ਕੇ ਪਿਆਰ ਕੀਤਾ ਤੇ ਹੌਸਲਾ ਦਿੱਤਾ ਕਿ ਉਹ ਉਸ ਦੇ ਪਿਤਾ ਨੂੰ ਮੁੜ ਸੋਚਣ ਲਈ ਆਖੇਗੀ। ਰਾਜ ਫਿਸ ਚੁੱਕੀ ਸੀ। ਉਸ ਹੰਝੂਆਂ ਦੀਆਂ ਘਰਾਲਾਂ ਵਿੱਚੋਂ ਹੁਬਕੀਆਂ ਲੈਂਦਿਆਂ ਕਿਹਾ, "ਬੀਜੀ।" ਰਾਜ ਦੀ ਲਾਸ਼ ਜਾਵੇਗੀ ਉੱਥੇ, ਬੱਸ। ਉਹ ਮਾਂ ਦੀ ਜੱਫੀ ਵਿੱਚੋਂ ਨਿਕਲ ਕੇ ਆਪਣੇ ਪੜ੍ਹਨ ਵਾਲੇ ਕਮਰੇ ਵਿੱਚ ਆ ਗਈ। ਉਹ ਰੋਂਦੀ ਰਹੀ, ਸਰ੍ਹਾਣਾ ਭਿੱਜਦਾ ਰਿਹਾ, ਪਰ ਉਸ ਪੈਡ ਚੁੱਕ ਕੇ ਚਰਨ ਨੂੰ ਖ਼ਤ ਲਿਖਣਾ ਸ਼ੁਰੂ ਕਰ ਦਿੱਤਾ। ਪਿਆਰੇ ਚਰਨ, ਕੀ ਤੈਨੂੰ ਮੇਰੀ ਪਹਿਲੀ ਚਿੱਠੀ ਨਹੀਂ ਮਿਲੀ? ਜਾਂ ਤੂੰ ਕੀ ਲਿਖਾਂ? ਮੈਂ ਕੁਝ ਸੋਚ ਵੀ ਨਹੀਂ ਸਕਦੀ। ਮੇਰੇ ਦਿਲ ਵਿੱਚ ਛੁਰੀ ਚੱਲ ਰਹੀ ਹੈ ਤੇ ਫਿਰੀ ਜਾ ਰਹੀ ਹੈ। ਤੂੰ ਇੱਕ ਪਲਕ ਆ ਕੇ ਮੇਰਾ ਹਾਲ ਵੇਖੇਂ। ਦੁਨੀਆ ਦੀ ਹਰ ਚੀਜ਼ ਬੇਵਫ਼ਾ ਤੇ ਬੇਲੋੜੀ ਦਿਸਦੀ ਹੈ। ਸਮਾਜ ਦੇ ਇੰਨੇ ਡਰਾਵਣੇ ਦੰਦ ਮੈਂ ਅੱਗੇ ਕਦੇ ਨਹੀਂ ਸਨ ਵੇਖੇ। ਉਸ ਦਾ ਦਹਾੜਨਾ ਇੱਕ ਦਰਿੰਦੇ ਵਾਂਗ, ਮੇਰੀ ਮਲੂਕ ਜਾਨ, ਮਾਸੂਮ ਹਿਰਨੀ। ਚਰਨ, ਮੈਂ ਤੈਨੂੰ ਬੁਰੀ ਤਰ੍ਹਾਂ ਪਿਆਰ ਕੀਤਾ ਏ। ਮੇਰੇ ਲਹੂ ਦੀ ਹਰ ਬੂੰਦ ਵਿੱਚ ਤੇਰੀ ਸੁਗੰਧੀ ਹੈ। ਮੇਰੀ ਧੜਕਣ ਤੇਰੀ ਜ਼ਿੰਦਗੀ ਦਾ ਗੀਤ ਬਣ ਗਈ ਹੈ। ਮੈਂ ਭੁੱਲਣ ਨਾ ਭੁੱਲਣ ਦੀਆਂ ਸੀਮਾਵਾਂ ਚੀਰ ਚੁੱਕੀ ਹਾਂ, ਚੀਰ ਸੁੱਟੀਆਂ ਹਨ। ਮੈਂ ਉਸ ਟਾਹਣੀ ਵਾਂਗ ਕੰਬ ਰਹੀ ਹਾਂ ਜਿਸ 'ਤੇ ਕਦੇ ਬੇਦਰਦ ਨੇ ਆਰੀ ਰੱਖ ਦਿੱਤੀ ਹੋਵੇ।
ਚੰਨੇ, ਮੈਨੂੰ ਘੁੱਟ ਕੇ ਤਸੱਲੀ ਦੇ। ਤੂੰ ਮੇਰਾ ਏਂ, ਸਿਰਫ਼ ਮੇਰਾ। ਇੰਨੀ ਵਿਸ਼ਾਲ ਦੁਨੀਆਂ ਵਿੱਚੋਂ ਸਾਨੂੰ ਕੋਈ ਜੁਦਾ ਨਹੀਂ ਕਰ ਸਕਦਾ। ਇੱਕ ਰੂਹ ਹੋ ਗਏ ਦੋ ਜਿਸਮਾਂ ਨੂੰ, ਇੱਕ ਜ਼ਿੰਦਗੀ ਬਣੇ ਧੜਕਦੇ ਦਿਲਾਂ ਨੂੰ। ਹਾਏ ਰੱਬਾ, ਮੇਰੀਆਂ ਅੱਖਾਂ ਅੱਗੋਂ ਪਾਲ ਨਹੀਂ ਹਟਦਾ। ਉਸ ਦੇ ਹੱਥ ਵਿੱਚ ਛਾਂਟਾ ਫੜਿਆ ਹੋਇਆ ਹੈ ਤੇ ਉਸ ਦਾ ਹਾਸਾ ਦਹਾੜ ਪੈਦਾ ਕਰ ਰਿਹਾ ਹੈ। ਆਲਾ-ਦੁਆਲਾ ਗੂੰਜ ਰਿਹਾ ਹੈ, ਘੁੰਮ ਰਿਹਾ ਹੈ, ਛਾਂਟਾ ਹਿੱਲ ਰਿਹਾ ਹੈ। ਊਈ ਬੀਜੀ। ਪਿਆਰੇ, ਮੈਨੂੰ ਡੋਬ ਪੈ ਪੈ ਜਾਂਦੇ ਹਨ। ਦਿਲ ਕੱਟਦਾ ਹੈ, ਪਸੀਨੇ ਨਾਲ ਭਿੱਜ ਜਾਂਦੀ ਹਾਂ। ਮੈਂ ਇੱਕ ਬੋਲ ਨੂੰ, ਸਿਰਫ਼ ਤੇਰੇ ਇੱਕੋ ਬੋਲ ਨੂੰ ਤਰਸ ਰਹੀ ਹਾਂ ਤਾਂ ਕਿ ਮੈਨੂੰ ਸ਼ਾਂਤੀ ਆ ਜਾਵੇ। ਚੰਦਰੀ ਦੁਨੀਆਂ ਦਾ ਕੀ ਪਰਵਾਹ, ਜਦੋਂ ਚੰਨ ਜੀ ਤੁਸੀਂ ਨਾਲ। ਕੱਲ੍ਹ ਰਾਤੀਂ ਤੇਰੇ ਚਕੋਰੀ ਭਟਕਦੀ ਰਹੇਗੀ। ਬਹੁਤ ਤੜਫਾਉਣਾ ਨਾ? ਅੱਛਾ, ਜ਼ਰੂਰ। ਮੇਰਾ ਰਾਂਝਣ ਦੂਰ ਅੱਖਾਂ ਪੱਕੀਆਂ ਓ, ਸੜਾ ਤੇਲ ਬਿਨਾਂ ਵੱਟ ਖਾ ਖਾ ਬੱਤੀਆਂ ਓ। ਜਦੋਂ ਉਹ ਲਿਫ਼ਾਫ਼ਾ ਬੰਦ ਕਰਕੇ ਬਾਹਰ ਨਿਕਲੀ ਤਾਂ ਉਸ ਬੀਜੀ ਤੇ ਪਿਤਾ ਨੂੰ ਗੱਲਾਂ ਕਰਦਿਆਂ ਸੁਣਿਆ। ਉਸ ਦੀ ਬੋਲਚਾਲ ਵਿੱਚ ਸਿਆਣੀ ਕਿਸਮ ਦੀ ਤਲਖ਼ੀ ਸੀ। ਉਹ ਹੋਰ ਲਾਗੇ ਹੋ ਗਈ। ਪਿਤਾ ਜੀ ਕਹਿ ਰਹੇ ਸਨ, ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ? ਚੰਗਾ ਚਾਹੇ ਮਾੜਾ, ਪਰ ਤੁਸੀਂ ਕੁੜੀ ਤੋਂ ਪੁੱਛਣਾ ਜ਼ਰੂਰੀ ਸੀ। ਹਾਂ, ਇਹ ਗਲਤੀ ਜ਼ਰੂਰ ਹੋ ਗਈ, ਪਰ ਜਗੀਰਦਾਰ ਨੇ ਮੈਨੂੰ ਛੱਡਿਆ ਉਦੋਂ, ਜਦੋਂ ਵਾਅਦਾ ਲੈ ਲਿਆ। ਮੈਂ ਬੜਾ ਹੈਰਾਨ ਹਾਂ ਕਿ ਰਾਜ ਰਾਜ਼ੀ ਨਹੀਂ। ਆਖ਼ਰ ਕਿਉਂ? ਇੰਨੀ ਜਾਇਦਾਦ, ਨੌਕਰ-ਚਾਕਰ, ਚੜ੍ਹਨ ਨੂੰ ਕਾਰਾਂ। ਪਿਤਾ ਜੀ, ਤੁਸੀਂ ਨਹੀਂ ਜਾਣਦੇ। ਜ਼ਿੰਦਗੀ ਜਾਇਦਾਦਾਂ ਤੇ ਕਾਰਾਂ ਨਾਲ ਨਹੀਂ, ਦਿਲ ਦੇ ਹਾਣੀ ਨਾਲ ਜੀਵੀ ਜਾਂਦੀ ਹੈ। ਜਿਸ ਨੂੰ ਚਾਹਿਆ ਹੋਵੇ, ਪਿਆਰ ਕੀਤਾ ਹੋਵੇ। ਰਾਜ ਖੜ੍ਹੀ ਮਨ ਵਿੱਚ ਕਹਿ ਗਈ। ਮੇਰੇ ਕੋਲੋਂ ਕੁੜੀ ਦੀ ਹਾਲਤ ਨਹੀਂ ਵੇਖੀ ਜਾਂਦੀ। ਤੁਸੀਂ ਉਹਨਾਂ ਨੂੰ ਜਵਾਬ ਦੇ ਦਿਓ। ਬੀਜੀ ਨੇ ਇੱਕ ਤਰਲਾ ਕੀਤਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਮੇਰੀ ਚਿੱਟੀ ਦਾੜ੍ਹੀ, ਲੋਕ ਕੀ ਆਖਣਗੇ? ਨਾਲੇ ਉਹਨਾਂ ਭਲਾ ਮਾਣਸਾਂ ਨੂੰ ਬਦਨਾਮ ਕਰਾਂ? ਤੁਸੀਂ ਰਾਜ ਦੀ ਖਾਤਰ ਕਰੋ। ਸਾਡੀ ਇੱਕੋ ਬੱਚੀ ਹੈ। ਜੇ ਉਹ ਵੀ ਸੁਖੀ ਨਾ ਵੱਸ ਸਕੀ ਤਾਂ ਅਸੀਂ ਜਗੀਰਦਾਰਾਂ ਨੂੰ ਅੱਗ ਲਾਉਣੀ ਹੈ। ਰਾਜ ਬੱਚੀ ਹੈ, ਕਮਲੀ ਹੈ, ਆਪੇ ਸਹੁਰੀਂ ਜਾ ਕੇ ਪਰਚ ਜਾਵੇਗੀ। ਤੂੰ ਐਵੇਂ ਨਾ ਖ਼ਿਆਲ ਕਰ। ਮੈਂ ਬੱਚੀ ਹਾਂ, ਕਮਲੀ ਹਾਂ, ਸਹੁਰੀਂ ਜਾ ਕੇ ਪਰਚ ਜਾਵਾਂਗੀ। ਰਾਜ ਨੂੰ ਪਿਤਾ ਦੀ ਮੂਰਖਤਾ 'ਤੇ ਗੁੱਸਾ ਆ ਰਿਹਾ ਸੀ। ਉਹ ਹਿੰਮਤ ਕਰਕੇ ਅੰਦਰ ਚਲੀ ਗਈ। ਉਹ ਚਾਹੁੰਦੀ ਸੀ ਪਿਤਾ ਜੀ ਮੇਰੇ ਮੂੰਹ ਤੋਂ ਇਨਕਾਰ ਪੜ੍ਹ ਲੈਣ, ਉਸ ਨੂੰ ਜਾਣ ਲੈਣ। ਮੈਂ ਨਫ਼ਰਤ ਵਿੱਚ ਸੜ ਰਹੀ ਹਾਂ, ਕ੍ਰੋਧ ਵਿੱਚ ਮੇਰਾ ਰੂੰ-ਰੂੰ ਬਲ ਉੱਠਿਆ ਹੈ। ਪਿਤਾ ਨੇ ਘੂਰਦਿਆਂ ਪੁੱਛਿਆ, ਰਾਜ, ਤੂੰ ਕਾਲਜੋਂ ਕਦੋਂ ਕਿਉਂ ਆਈ ਏਂ? ਤੈਨੂੰ ਪਤਾ ਨਹੀਂ ਇਮਤਿਹਾਨ ਨੇੜੇ ਆ ਰਹੇ ਐ? ਬੀਜੀ ਨੇ ਇਸ਼ਾਰੇ ਨਾਲ ਉਹਨਾਂ ਨੂੰ ਰੋਕ ਦਿੱਤਾ। ਰਾਜ ਨੇ ਕੋਈ ਉੱਤਰ ਨਾ ਦਿੱਤਾ। ਉਹ ਸੋਚ ਰਹੀ ਸੀ, ਜਿਸ ਦੀ ਜ਼ਿੰਦਗੀ ਦਾ ਇਮਤਿਹਾਨ ਆ ਪਿਆ, ਉਹ ਕਾਲਜ ਦੇ ਇਮਤਿਹਾਨ ਨੂੰ ਕੀ ਕਰੇ? ਚਿੱਠੀ ਵਾਲਾ ਲਿਫ਼ਾਫ਼ਾ ਉਸ ਦੇ ਹੱਥ ਵਿੱਚ ਕੰਬ ਰਿਹਾ ਸੀ। ਕੱਲ੍ਹ ਤਿਆਰ ਹੋ ਜਾਣ ਚੱਲਣ ਲਈ। ਇੰਨੀ ਆਖ ਕੇ ਉਹ ਬਾਹਰ ਨੂੰ ਜਾਣ ਲਈ ਕੁਰਸੀ ਤੋਂ ਉੱਠਿਆ। ਮੈਂ ਹਾਲੇ 2-3 ਦਿਨ ਨਹੀਂ ਜਾ ਸਕਦੀ। ਰਾਜ ਦੀ ਆਵਾਜ਼ ਭਾਰੀ ਸੀ। ਉਸ ਵਿੱਚ ਗਿਲਾ ਤੇ ਸਿਆਣੀ ਕਿਸਮ ਦੀ ਬਗਾਵਤ ਸੀ। ਕਿਉਂ? ਰਾਜ ਨੇ ਕੋਈ ਜਵਾਬ ਨਾ ਦਿੱਤਾ। ਜਾਂਦੀ ਰਹੇਂਗੀ ਤਾਂ ਇੱਕ ਦੋ ਦਿਨਾਂ ਤੱਕ ਇੱਥੇ ਪੜ੍ਹ ਲਵੇਂਗੀ। ਕੋਈ ਨਹੀਂ ਰਾਜ।
ਜਿੰਨੇ ਦਿਨ ਮਰਜ਼ੀ ਐ, ਰਹਿ ਧੀਏ।" ਬੀਜੀ ਨੇ ਵਿਚਾਲੇ ਹੁੰਦਿਆਂ ਉੱਤਰ ਦਿੱਤਾ। ਰਾਜ ਦੀ ਚੁੱਪ ਪਿਤਾ ਨੂੰ ਤੀਰ ਬਣ ਕੇ ਚੁੱਭ ਰਹੀ ਸੀ। ਉਸ ਦਾ ਅੰਦਰ ਜ਼ਖ਼ਮੀ ਹੋ ਗਿਆ। ਉਹ ਜਾਣ ਗਿਆ, ਰਾਜ ਰਿਸ਼ਤੇ ਤੋਂ ਖੁਸ਼ ਨਹੀਂ। ਪਿਤਾ ਪਿਆਰ ਵਿੱਚ ਉਸ ਦਾ ਅੰਦਰ ਦ੍ਰਿਵ ਗਿਆ। ਪਰ ਉਹ ਇਲਾਕੇ ਵਿੱਚ ਇੱਜ਼ਤਦਾਰ ਡਾਕਟਰ ਸੀ। ਉਸ ਆਪਣੀ ਹਰ ਅੰਦਰਲੀ ਕਮਜ਼ੋਰੀ ਨੂੰ ਮਰਦਾਊ ਜੇਬ ਵਿੱਚ ਲੁਕੋ ਲਿਆ ਤੇ ਬਾਹਰ ਚਲਿਆ ਗਿਆ। ਮਾਂ ਨੇ ਰਾਜ ਨੂੰ ਬੁੱਕਲ ਵਿੱਚ ਲੈ ਲਿਆ। ਰਾਜ ਨੇ ਹਉਕਾ ਲਿਆ, ਕਾਸ਼ ਪਿਤਾ ਜੀ ਚਿੱਠੀ ਖੋਹ ਕੇ ਹੀ ਪੜ੍ਹ ਲੈਂਦੇ। ਪੁੱਛਦੇ, ਕਿਸ ਦੀ ਚਿੱਠੀ, ਕਿਸ ਨੂੰ ਲਿਖੀ ਹੈ, ਕਿਉਂ ਲਿਖੀ ਹੈ? ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ। ਉਹ ਮੈਨੂੰ ਮਾਰਦੇ ਮਾਰਦੇ ਮੇਰੀ ਹੱਡੀ-ਹੱਡੀ ਤੋੜ ਸੁੱਟਦੇ, ਕੋਠੜੀ ਵਿੱਚ ਬੰਦ ਕਰ ਦਿੰਦੇ, ਰਾਤੀਂ ਗੋਲੀ ਮਾਰ ਕੇ ਨਹਿਰ ਵਿੱਚ ਰੋੜ੍ਹ ਦਿੰਦੇ। ਕਾਸ਼ ਨਹਿਰ ਵਿੱਚ ਰੋੜ੍ਹ ਦਿੰਦੇ। ਮੇਰੀ ਤਰਦੀ ਜਾਂਦੀ ਲਾਸ਼ ਨੂੰ ਮੇਰਾ ਚੰਨਾ ਵੇਖ ਲੈਂਦਾ। ਮੈਂ ਉਸ ਦੇ ਪਿਆਰ ਵਿੱਚ ਕਿਵੇਂ ਹੱਸ ਕੇ ਜਾਨ ਦਿੱਤੀ ਏ। ਇਹ ਹੋ ਜਾਂਦਾ, ਹੋ ਜਾਂਦਾ। ਉਹ ਫਿਰ ਬੀਜੀ ਦੇ ਗਲ ਨੂੰ ਜੱਫੀ ਪਾ ਕੇ ਰੋਣ ਲੱਗੀ। ਉਸ ਨੂੰ ਬੜੇ ਜ਼ੋਰ ਦੀ ਕੰਬਣੀ ਛਿੜੀ ਹੋਈ ਸੀ। ਉਸ ਦਾ ਦਿਲ ਖਾਲੀ-ਖਾਲੀ ਹੋ ਰਿਹਾ ਸੀ। ਬੀਜੀ ਨੇ ਕਿੰਨਾ ਹੀ ਚਿਰ ਉਸ ਨੂੰ ਘੁੱਟੀ ਰੱਖਿਆ। ਚਿੱਠੀ ਕਿਸੇ ਨੂੰ ਦੇਣ ਦੀ ਥਾਂ ਉਸ ਆਪ ਡਾਕਖਾਨੇ ਵਿੱਚ ਪਾ ਦਿੱਤੀ ਸੀ। ਉਸ ਨੂੰ ਭਰੋਸਾ ਸੀ, ਚਿੱਠੀ ਕੱਲ੍ਹ ਦੁਪਹਿਰ ਤੱਕ ਹਰ ਹਾਲਤ ਪਹੁੰਚ ਜਾਵੇਗੀ। ਉਹ ਸਾਰਾ ਦਿਨ ਬਹੁਤ ਘੱਟ ਬਾਹਰ ਨਿਕਲੀ। ਰੋਂਦੀ ਰਹੀ ਜਾਂ ਚੁੱਪਚਾਪ ਕੰਧਾਂ, ਤਸਵੀਰਾਂ, ਬਾਰੀਆਂ ਤੇ ਕਿਤਾਬਾਂ ਨੂੰ ਘੂਰਦੀ ਰਹੀ। ਜਿਵੇਂ ਜ਼ਿੰਦਗੀ ਬਿਨਾਂ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਸੀ। ਜ਼ਿੰਦਗੀ ਦੇ ਅਹਿਸਾਸ ਨਾਲ ਇਹੀ ਚੀਜ਼ਾਂ ਕਿੰਨਾ ਵੱਡਾ ਸੱਚ, ਹਮੇਸ਼ਾ ਲੋੜੀਂਦਾ ਸੱਚ ਬਣ ਜਾਂਦੀਆਂ ਹਨ। ਰਾਤੀਂ ਉਸ ਨੂੰ ਬੁਖ਼ਾਰ ਹੋ ਗਿਆ। ਬੁਖ਼ਾਰ ਵਿੱਚ ਉਹ ਪਾਲ ਦੇ ਛਾਂਟੇ ਖਾਂਦੀ ਰਹੀ ਅਤੇ ਛਾਂਟਿਆਂ ਦੀਆਂ ਲਾਸ਼ਾਂ ਚਰਨ ਨਰਮ ਕੂਲੇ ਫਹਿਆਂ ਨਾਲ ਪਲੋਸਦਾ ਰਿਹਾ। ਸਮੇਂ ਦੇ ਹਰ ਪਲ ਤਾੜੇ 'ਤੇ ਵੱਜੀ ਤਕੜੀ ਸੱਟ ਸੀ, ਜਿਸ ਅੱਗੇ ਰਾਜ ਦਾ ਆਪਣਾ ਆਪ ਫੰਬਿਆਂ ਵਿੱਚ ਉੱਡ ਰਿਹਾ ਸੀ। ਸਵੇਰੇ ਉਸ ਹੌਸਲਾ ਫੜਿਆ। ਆਖ਼ਰ ਮੈਂ ਐਨਾ ਕਿਉਂ ਰੋਂਦੀ ਆਂ? ਡਰਨ ਦੀ ਕੋਈ ਲੋੜ ਨਹੀਂ। ਮੈਂ ਪਿਤਾ ਜੀ ਨੂੰ ਸਾਫ਼ ਕਹਿ ਦੇਵਾਂਗੀ, ਮੇਰੀ ਮਰਜ਼ੀ ਤੋਂ ਵਿਰੁੱਧ ਉਹ ਕੀ ਕਰ ਦੇਣਗੇ? ਮੈਂ ਐਲਾਨੀਆ ਚਰਨ ਦੀ ਬਾਂਹ ਫੜ ਲਵਾਂਗੀ। ਬੱਸ ਲੋਕ ਮੂੰਹ ਵਿੱਚ ਉਂਗਲਾਂ ਹੀ ਪਾਉਣਗੇ ਨਾ, ਮੈਨੂੰ ਮਾੜੀ ਕਹਿ ਦੇਣਗੇ। ਹਾਲਾਂਕਿ ਕੋਈ ਦਲੇਰੀ ਵਾਲਾ ਇਸ ਤਰ੍ਹਾਂ ਕਦੇ ਮਾੜਾ ਹੋਇਆ ਹੀ ਨਹੀਂ। ਕੁੜੀ, ਖ਼ਾਸ ਕਰ ਪੜ੍ਹੀਆਂ-ਲਿਖੀਆਂ ਕੁੜੀਆਂ, ਜੇ ਅੱਜ 20ਵੀਂ ਸਦੀ ਵਿੱਚ ਸਮਾਜ ਦੀ ਚੱਕੀ ਦਾ ਪੀਹਣ ਤੇ ਮਰਦ ਦੇ ਪੈਰ ਦੀ ਜੁੱਤੀ ਹੀ ਬਣੀਆਂ ਰਹੀਆਂ ਤਾਂ ਉਹ ਆਪਣਾ ਆਪ ਬਣਾਉਣਗੀਆਂ ਕਦੋਂ? ਸਮਾਜੀ ਜ਼ਿੰਦਗੀ ਵਿੱਚ ਉਹਨਾਂ ਦਾ ਬਰਾਬਰ ਦਾ ਹਿੱਸਾ ਹੋਵੇਗਾ ਕਦੋਂ? ਮੈਂ ਭਾਗਾਂ ਦੀ ਜ਼ੰਜੀਰ ਤੋੜ ਦੇਵਾਂਗੀ। ਮੈਂ ਸਮਾਜੀ ਬੰਧਨਾਂ ਦੀ ਲੀਕ ਮਿਟਾ ਦੇਵਾਂਗੀ। ਅੱਜ ਰਾਤੀਂ ਚੰਨੇ ਨੂੰ ਮਿਲ ਲੈਣ ਦੇ। ਉਹ ਮੇਰੀ ਇਨਕਲਾਬੀ ਜ਼ਰੂਰਤ ਦੀ ਦਾਦ ਦੇਣਗੇ। ਮੈਂ ਉਹਨਾਂ ਨੂੰ ਇਹ ਕੁਝ ਕਰਕੇ ਵਿਖਾ ਦੇਵਾਂਗੀ। ਉਹ ਸਾਰੀ ਦਿਹਾੜੀ ਇਸੇ ਤਰ੍ਹਾਂ ਸੋਚਦੀ ਰਹੀ। ਉਸ ਦੇ ਮੁਰਝਾਏ ਮੂੰਹ 'ਤੇ ਖੇੜਾ ਆ ਗਿਆ। ਉਸ ਨੂੰ ਥੋੜ੍ਹਾ ਪ੍ਰਸੰਨ ਦੇਖ ਕੇ ਬੀਜੀ ਕਿੰਨੀ ਖੁਸ਼ ਹੋਈ। ਪਰ ਸ਼ਾਮ ਵਧ ਰਹੀ ਸੀ, ਉਸ ਨਾਲ ਹਨੇਰਾ। ਰੋਟੀ ਤੋਂ ਪਿੱਛੋਂ ਜਦੋਂ ਰਾਜ ਦੇ ਮਾਤਾ-ਪਿਤਾ ਸੌਂ ਗਏ, ਉਸ ਦੇ ਕਮਰੇ 'ਚ ਲੈਂਪ ਜਗ ਰਿਹਾ ਸੀ। ਦੇਖਣ ਵਾਲਾ ਸਮਝੇ ਕਿ ਉਹ ਹਾਲੇ ਪੜ੍ਹੀ ਜਾ ਰਹੀ ਹੈ।
ਉਸ ਨਿਆਈ ਵੱਲ ਦੀ ਬਾਰੀ ਖੋਲ੍ਹੀ ਹੋਈ ਸੀ। 11 ਵੱਜ ਚੁੱਕੇ ਸਨ। ਉਡੀਕ ਵਿੱਚ ਬੇਕਰਾਰੀ ਹੋਰ ਤੇਜ਼ ਹੋ ਰਹੀ ਸੀ। ਉਸ ਆਰਾਮ ਕੁਰਸੀ ਖਿੱਚ ਕੇ ਬਾਰੀ ਲਾਗੇ ਕਰ ਲਈ ਅਤੇ ਬਾਹਰ ਤੱਕਣਾ ਸ਼ੁਰੂ ਕਰ ਦਿੱਤਾ। ਉਹ ਆਪਣੇ ਚੰਨੇ ਨੂੰ ਆਉਂਦਾ ਦੇਖ ਰਹੀ ਸੀ। ਗਰਮੀ ਨਾਲ ਵਾਰ-ਵਾਰ ਭਿੱਜਦੀ, ਪਰ ਪੱਖੀ ਦੀ ਝੱਲ ਉਸ ਨੂੰ ਉਤਸ਼ਾਹਤ ਕਰ ਰੱਖਦੀ। ਬਾਹਰ ਖੇਤਾਂ ਵਿੱਚੋਂ ਹਨੇਰੇ ਦੀ ਪੰਡ ਖੁੱਲ੍ਹੀ ਪਈ ਸੀ, ਪਰ ਬਾਹਰੀ ਰਾਹ ਜਾਂਦਾ ਚਾਨਣ ਹਨੇਰੇ ਦੇ ਪਿੰਡੇ 'ਤੇ ਛਾਂਟੇ ਦੀ ਉੱਭਰੀ ਲਾਸ਼ ਦਿਸ ਰਿਹਾ ਸੀ। ਚਰਨ ਹਾਲੇ ਤੱਕ ਕਿਉਂ ਨਹੀਂ ਆਇਆ? ਟਾਈਮਪੀਸ ਦੀ ਟਿਕ-ਟਿਕ ਕੁਹਾੜੇ ਦੀ ਟਿਕ ਵਾਂਗ ਉਸਦੇ ਸਿਰ ਵਿੱਚ ਵੱਜ ਰਹੀ ਸੀ। ਉਸ ਨੂੰ ਚਰਨ 'ਤੇ ਗੁੱਸਾ ਆ ਰਿਹਾ ਸੀ। ਕਿੰਨਾ ਬੇਦਰਦ ਹੈ, ਉਸ ਨੂੰ ਪਤਾ ਨਹੀਂ ਮੈਂ ਭੱਠੀ ਦੇ ਦਾਣਿਆਂ ਵਾਂਗ ਭੁੱਜ ਰਹੀ ਹਾਂ। ਉਸ ਕੁੜੀ ਬਣ ਕੇ ਨਹੀਂ ਡਿੱਠਾ, ਆਖ਼ਰ ਮੁੰਡਾ ਹੀ ਹੈ ਨਾ, ਜੋ ਜੀਅ ਆਇਆ ਕੀਤਾ, ਨਾ ਚਾਹਿਆ ਨਾ ਕੀਤਾ। ਘਰ ਵਿੱਚ ਵੀ ਜੋ ਜੀਅ ਆਵੇ ਕਰੇ, ਕਿਸੇ ਝਿੜਕਣਾ ਥੋੜ੍ਹਾ ਏ। ਕਿੰਨੀ ਆਜ਼ਾਦ ਮਨਪਸੰਦ ਜ਼ਿੰਦਗੀ ਹੈ ਉਸਦੀ, ਪਰ ਅੱਜ ਇੰਨੀ ਦੇਰ ਕਿਉਂ ਕਰ ਦਿੱਤੀ? ਕੀ ਇਹ ਵੀ ਉਸਦੀ ਮਰਜ਼ੀ ਏ? ਵਾਹ ਜੀ, ਇਹ ਚੰਗੀ ਮਰਜ਼ੀ ਹੈ। ਕੋਈ ਹਲਾਲ ਹੋ ਰਿਹਾ ਹੈ, ਉਹ ਤੁਰਨ ਵਿੱਚ ਅਚਨੇ-ਮਚਨੇ ਕਰ ਰਿਹਾ ਹੈ। ਅੱਜ ਆ ਲੈਣ ਦੇ, ਮੈਂ ਵੀ ਬੋਲਣਾ ਨਹੀਂ ਉਹਦੇ ਨਾਲ। ਹੋਰ ਕੀ, ਜਦੋਂ ਉਹਨਾਂ ਦੇ ਘਰਾਂ ਦਾ ਬਿਨਾਂ ਸੰਕੋਚ ਖਾ-ਪੀ ਲੈਂਦਾ ਏ। ਕੁਰਸੀ ਵਿੱਚ ਬੁੱਤ ਬਣੀ ਰਾਜ ਦਾ ਹਾਸਾ ਨਿਕਲ ਗਿਆ। ਉਹ ਤਾਂ ਮੈਨੂੰ ਵੀ ਬਹੁਤ ਬੁਰੀ ਆਖਦਾ ਹੋਵੇਗਾ। ਹਾਂ, ਆਖਦਾ ਹੋਵੇਗਾ। ਮੈਂ ਤਾਂ ਉਸ ਦੀ ਸਾਰੀ ਸਿਆਸਤ ਖੋਲ੍ਹ ਕੇ ਰੱਖ ਦੇਵਾਂਗੀ। ਉੱਥੇ ਜਾ ਕੇ ਜੋ ਮੈਂ ਚਾਹਾਂਗੀ ਉਹ ਹੋਵੇਗਾ। ਚਰਨ ਦੀ ਮਰਜ਼ੀ ਓਨਾ ਚਿਰ ਹੀ ਚੱਲੇਗੀ ਜਿੰਨਾ ਚਿਰ। ਉਸ ਨੂੰ ਬੇਹੱਦ ਸ਼ਰਮ ਆ ਗਈ। ਉਸ ਪੱਖੀ ਨੂੰ ਮੂੰਹ 'ਤੇ ਕਰ ਲਿਆ, ਪਰ ਸੂਹੀ ਮੁਸਕਾਨ 'ਤੇ ਸਾਰਾ ਚਿਹਰਾ ਪਵਾਰ ਲਿਆ ਸੀ। ਦੂਰ ਖੇਤਾਂ ਵਿੱਚ ਕਿਸੇ ਉੱਲੂ ਦੇ ਬੋਲਣ ਦੀ ਆਵਾਜ਼ ਆਈ। ਰਾਜ ਦਾ ਇੱਕਦਮ ਮੂੰਹ ਖੁੱਲ੍ਹ ਗਿਆ। ਮੇਰਾ ਦੀਵਾਨਾ ਆ ਗਿਆ। ਉਹ ਉੱਠ ਕੇ ਖਲੋ ਗਈ। ਉਸ ਚਰਨ ਦੇ ਬਾਰੀ ਕੋਲ ਆਉਣ ਦਾ ਵੀ ਇੰਤਜ਼ਾਰ ਨਾ ਕੀਤਾ। ਲੈਂਪ ਉਸ ਤਰ੍ਹਾਂ ਜਗਦਾ ਰਹਿਣ ਦਿੱਤਾ। ਨਿਆਈ ਵਾਲੇ ਬਾਰ ਦਾ ਉਹ ਕੁੰਡਾ ਲਾਹ ਕੇ ਬਾਹਰ ਆ ਗਈ। ਆਸਮਾਨ 'ਤੇ ਬਿਰਲੇ-ਬਿਰਲੇ ਬੱਦਲ ਖਿੰਡੇ ਹੋਏ ਸਨ। ਹਵਾ ਬੰਦ ਸੀ, ਪੱਤਾ ਵੀ ਨਹੀਂ ਹਿੱਲ ਰਿਹਾ ਸੀ। ਕਿਧਰੇ ਕਿਸੇ ਬਰਸਾਤੀ ਬਿੰਡੇ ਦੇ ਬੋਲਣ ਦੀ ਆਵਾਜ਼ ਆ ਜਾਂਦੀ। ਉਹ ਖੂਹ ਦੀ ਪਹੀ ਤੁਰਦੀ ਪੈੜ 'ਤੇ ਆ ਗਈ। ਉਸ ਚੁਫੇਰੇ ਤੱਕਿਆ, ਕੋਈ ਨਹੀਂ। ਉਹ ਸੌਂਕਾ ਭਰ ਕੇ ਗਾਂਧੀ 'ਤੇ ਬਹਿ ਗਈ। ਚਰਨ, ਤੂੰ ਵੀ ਦੁੱਖ ਦੇਣ ਵਾਲੀ ਕੋਈ ਕਸਰ ਨਹੀਂ ਛੱਡੀ। ਉਹ ਦੋਵੇਂ ਹੱਥਾਂ ਵਿੱਚ ਮੂੰਹ ਫੜ ਕੇ ਡੁਸਕਣ ਲੱਗ ਪਈ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਉਸ 'ਤੇ ਕੋਈ ਤਰਸ ਨਹੀਂ ਖਾਵੇਗਾ। ਬੇਦਰਦ, ਜੋ ਚਾਹੁਣਗੇ ਹੋ ਜਾਵੇਗਾ। ਹੋਰ ਤਾਂ ਕਿਸੇ 'ਤੇ ਗੁੱਸਾ ਨਹੀਂ, ਛੁੱਟ ਬੀਜੀ ਦੇ ਸਭ ਦੁਸ਼ਮਣ, ਵੈਰੀ, ਜ਼ਾਲਮ।
ਪਰ ਚਰਨ ਮੇਰੇ ਨਾਲ ਇਉਂ ਕਰ ਰਿਹਾ ਏ। ਉਸ ਦੀ ਤਾਂ ਮੈਂ ਚੰਨੀ ਹਾਂ, ਪ੍ਰੀਤ ਹਾਂ। ਉਹ ਕਿਉਂ ਤੋੜ-ਤੋੜ ਸੁੱਟਦਾ ਏ? ਉਹ ਆ ਕੇ ਤਾਂ ਦੇਖੇ, ਉਸ ਨੂੰ ਉਜਾੜਾਂ ਵਿੱਚ ਕੋਈ ਕਿਵੇਂ ਉਡੀਕਦਾ ਹੈ। ਉਸ ਦੇ ਲਈ ਲੋਚ ਰਿਹਾ ਹੈ, ਤੜਫ਼ ਰਿਹਾ ਹੈ। ਜੇ ਕੋਈ ਹੋਰ ਇਸ ਵੇਲੇ ਆ ਜਾਵੇ, ਇੰਨੇ ਹਨੇਰੇ ਵਿੱਚ। ਇੱਕਦਮ ਭੈਅ ਦੀ ਪਰਛਾਈ ਉਸ 'ਤੇ ਛਾ ਗਈ, ਪਰ ਫਿਰ ਸਾਵਧਾਨੀ ਨਾਲ ਆਕੜ ਗਈ। ਜਿਸ ਆਉਣਾ ਏ, ਛੇਤੀ ਆ ਜਾਵੇ, ਹੁਣ ਆ ਜਾਵੇ। ਚਰਨ ਦੇ ਪਿੰਡ ਵੱਲ ਬਿਜਲੀ ਚਮਕੀ, ਪਰ ਬਹੁਤ ਦੂਰ। ਰਾਜ ਨੇ ਤੱਕਿਆ, ਉਸ ਦੀਆਂ ਆਸਾਂ ਦੀ ਜੋਤ ਬੁਝੀ ਨਹੀਂ ਸੀ। ਉਹਦੇ ਧੜਕਦੇ ਅਤੇ ਰੁਕ-ਰੁਕ ਜਾਂਦੇ ਦਿਲ ਵਿੱਚ ਟੋਕ ਪੈ ਰਹੇ ਸਨ। ਰਾਤ ਟੁੱਟ ਚੁੱਕੀ ਸੀ। ਬੱਦਲਾਂ ਦੀਆਂ ਕੰਨੀਆਂ ਵਿੱਚੋਂ ਨਿਕਲਦੇ ਤਾਰੇ ਵਿਰਹਾ ਨੈਣਾਂ ਵਾਂਗ ਡੁੱਬ-ਡੁੱਬ ਜਾਂਦੇ ਸਨ। ਉਸ ਨੂੰ ਮੁੜ-ਮੁੜ ਉਬਾਸੀਆਂ ਆਉਂਦੀਆਂ ਅਤੇ ਉਸ ਦੇ ਨੈਣ ਥੱਕ ਚੁੱਕੇ ਸਨ, ਉਨੀਂਦੇ ਦੀਆਂ ਚੋਭਾਂ ਨਾਲ ਭਰੇ। ਬਿਜਲੀ ਚਮਕੀ। ਰਾਜ ਨੇ ਚਰਨ ਦੇ ਪਿੰਡ ਵੱਲ ਪਾਗਲਾਂ ਵਾਂਗ ਬਾਹਾਂ ਚੁੱਕੀਆਂ। "ਚੰਨੇ, ਤੂੰ ਇਵੇਂ ਕਰਨੀ ਸੀ?" ਇਹ ਫਿਕਰਾ ਰਾਜ ਦੇ ਦਿਲ ਵਿੱਚੋਂ ਨਹੀਂ, ਔਰਤਪਨ ਵਿੱਚੋਂ ਨਿਕਲਿਆ ਸੀ, ਜਿਹੜਾ ਚੰਨੇ ਦੇ ਇਨਕਲਾਬੀ ਧਾਰੇ ਨਾਲੋਂ ਵੀ ਕਿਤੇ ਤੇਜ਼ ਤੇ ਰੋੜੂ ਸੀ, ਜਿਸ ਦੀ ਠੋਸ ਸੱਚਾਈ 'ਤੇ ਵੱਡਾ ਵਿਚਾਰਵਾਨ ਧੁੰਦਕ ਖਲੋ ਜਾਂਦਾ। ਪਤਾ ਨਹੀਂ ਰਾਜ ਨੂੰ ਕਿਵੇਂ ਯਕੀਨ ਆ ਗਿਆ, ਚਰਨ ਨਹੀਂ ਆਵੇਗਾ। ਹਾਂ, ਨਹੀਂ ਆਵੇਗਾ। ਉਹਨੂੰ ਮੇਰੀ ਪਹਿਲੀ ਚਿੱਠੀ ਵੀ ਮਿਲ ਗਈ ਸੀ ਤੇ ਇਹ ਵੀ। ਉਸ ਦੀਆਂ ਅੱਖਾਂ ਆਪਣੀ ਇੰਤਹਾ ਤੱਕ ਚੌੜੀਆਂ ਹੋ ਗਈਆਂ। ਇਹ ਕਮਿਊਨਿਸਟ ਦਿਲ ਦੇ ਕਿੰਨੇ ਕਰੜੇ ਹੁੰਦੇ ਆ। ਡਿਸਪਲਿਨ ਵਿੱਚ ਆ ਕੇ ਆਪਣੇ ਜਜ਼ਬਾਤ ਤੱਕ ਕੁਚਲ ਲੈਂਦੇ ਹਨ। ਇਹ ਆਪ ਮਰ ਸਕਦੇ ਹਨ, ਦੂਜਿਆਂ ਨੂੰ ਕਤਲ ਕਰ ਸਕਦੇ ਹਨ। ਸਿਆਸੀ ਆਦਰਸ਼ ਤੋਂ ਜ਼ਿੰਦਗੀਆਂ ਵਾਰ ਦਿੰਦੇ ਹਨ। ਹਾਏ ਨੀ ਕਿਸਮਤ! ਪਿਆਰ ਵੀ ਪਿਆ ਤਾਂ ਕਿਸ ਬੇਵਫ਼ਾ ਨਾਲ, ਬੇਦਰਦ ਨਾਲ। ਰਾਜ ਘਰ ਨੂੰ ਰਿਸਕ ਰਹੀ ਸੀ, ਲੱਖਾਂ ਮਣ ਦਰਦ ਚੁੱਕੀ, ਕਤਲ ਹੋਈਆਂ ਆਸਾਂ ਝੋਲੀ ਪਾਈ। ਮੇਰੇ ਕੋਲੋਂ ਹੱਥ ਛੁਡਾ ਕੇ ਭਾਵੇਂ ਉਹ ਰੱਬ ਵੀ ਬਣ ਜਾਵੇ, ਪਰ ਉਹ ਹਮੇਸ਼ਾ ਰਾਜ ਦਾ ਦੋਸ਼ੀ ਰਹੇਗਾ। ਰਾਜ ਇੱਕ ਤਰ੍ਹਾਂ ਹੁੰਗਾਰ ਉੱਠੀ ਸੀ। ਉਹ ਕਿਤੇ ਵੀ ਚਲਿਆ ਜਾਵੇ, ਮੇਰੇ ਪਿਆਰ ਦੀਆਂ ਕੜੀਆਂ ਨਾਲ ਜਾਣਗੀਆਂ। ਮੈਂ ਜ਼ੰਜੀਰ ਢਿੱਲੀ ਕਰੀ ਜਾਵਾਂਗੀ। ਮੇਰੇ ਇਰਾਦਿਆਂ ਨੇ ਜਦੋਂ ਚਾਹਿਆ ਖਿੱਚ ਲਿਆਵਾਂਗੀ। ਜਾਨ ਦੇਣ ਨਾਲੋਂ ਵੱਧ ਮੁਸ਼ਕਲ ਆਉਣਾ ਰਹੀ। ਇਹ ਉਸ ਦੀ ਹੈ, ਲੈ ਜਾਵੇਂ, ਲਵੇਂ ਜਦੋਂ ਚਾਹੇਂ। ਮੈਂ ਰੱਖ ਕੇ ਵੀ ਕੀ ਕਰਨੀ? ਮੇਰੇ ਕੋਲ ਸਿੱਕਿਆਂ ਰਿੱਝਿਆ ਨਹੀਂ ਜਾਂਦਾ। ਉਸ ਕਮਰੇ ਵਿੱਚ ਆ ਕੇ ਚਰਨ ਨੂੰ ਛੋਟਾ ਜਿੰਨਾ ਹੋਰ ਖ਼ਤ ਲਿਖਿਆ, "ਪਿਆਰੇ ਚੰਨੇ, ਮੈਂ ਕੱਲ੍ਹ ਜਾ ਰਹੀ ਹਾਂ। ਤੈਨੂੰ ਉਡੀਕਿਆ, ਬਹੁਤ ਉਡੀਕਿਆ, ਤੂੰ ਨਾ ਆਇਆ। ਤੂੰ ਆਉਣਾ ਨਹੀਂ ਸੀ। ਅੱਛਾ, ਤਾਂ ਤੂੰ ਇਹ ਵੀ ਜ਼ਬਰਦਸਤੀ ਕਰਨੀ ਸੀ। ਮੈਂ ਇੰਨਾ ਹੀ ਲਿਖਣਾ ਏ, ਮੇਰੇ ਵਰਗੀ ਮਲੂਕ ਜਾਨ ਨਾ ਹੋਵੇ, ਤੇਰੇ ਵਰਗਾ ਕੋਈ ਜ਼ਾਲਮ ਬੇਤਰਸ। ਹੋਰ ਤੈਨੂੰ ਕੀ ਲਿਖਾਂ?"
ਮੈਂ ਹਰ ਚਟਾਨ ਨਾਲ ਟਕਰਾ ਕੇ ਮਰ ਜਾਵਾਂਗੀ, ਜਿਹੜੀ ਮੇਰੇ ਰਾਹ ਵਿੱਚ ਆਵੇਗੀ। ਜਾਂ ਤਾਂ ਛੇਤੀ ਤੋਂ ਛੇਤੀ ਲੁਧਿਆਣੇ ਆ ਕੇ ਮਿਲ, ਨਹੀਂ ਮੈਂ ਆਪ ਹਮੇਸ਼ਾ ਲਈ ਬੀਲੇ ਆ ਜਾਵਾਂਗੀ। ਫਿਰ ਮੈਨੂੰ ਕਿਸੇ ਤਰ੍ਹਾਂ ਦਾ ਦੋਸ਼ ਨਾ ਦੇਵੀਂ। ਇਹ ਮੇਰਾ ਫ਼ੈਸਲਾ ਹੈ, ਅਟੱਲ ਤੇ ਅਮੋੜ। ਤੇਰੀ ਚੰਨੀ। ਲੈਂਪ ਉਸ ਰਫ਼ਤਾਰ ਨਾਲ ਜਗਦਾ ਰਿਹਾ, ਭਾਵੇਂ ਤੇਲ ਮੁੱਕਣ 'ਤੇ ਆ ਗਿਆ ਸੀ। ਟਾਈਮਪੀਸ ਦੀ ਟਿਕ-ਟਿਕ 3 ਵਜਾ ਰਹੀ ਸੀ। ਉਦੋਂ ਹੀ ਉਸ ਦੇ ਬੀਜੀ ਨੇ ਮੋਢਿਆਂ 'ਤੇ ਹੱਥ ਆ ਕੇ ਰੱਖਿਆ। ਰਾਜ ਨੂੰ ਅੱਜ ਵੀ ਹਲਕਾ ਜਿਹਾ ਬੁਖ਼ਾਰ ਸੀ। ਉਸ ਆਪਣੀ ਬੀਜੀ ਵੱਲ ਤੱਕਿਆ। ਉਹ ਦੁਖੀ ਮਾਂ ਨੂੰ ਨਾ ਵੇਖ ਸਕੀ ਤੇ ਮੂੰਹ ਫੇਰ ਲਿਆ। ਬੀਜੀ ਨੇ ਉਸ ਨੂੰ ਬਾਹਰ ਬਿਸਤਰੇ ਵੱਲ ਤੋਰਿਆ। ਉਹ ਬਿਨਾਂ ਬੋਲੇ ਉੱਠ ਕੇ ਮੰਜੇ 'ਤੇ ਪੈ ਗਈ। ਬੀਜੀ ਨੇ ਉਸ 'ਤੇ ਚਾਦਰ ਦੇ ਦਿੱਤੀ, ਜਿਵੇਂ ਉਹ ਬਹੁਤ ਛੋਟੀ ਬੱਚੀ ਸੀ। ਬੀਜੀ ਨੇ ਸਹਿਮ ਨਾਲ ਲੈਂਪ ਬੁਝਾ ਦਿੱਤਾ। ਧੰਨਵਾਦ।